ਛੱਬੀ ਨੂੰ ਜਿਹੜਾ ਆਪਾਂ ਬੈਠੇ ਸੀ ਮਰਨ ਵਰਤ ਤੇ, ਸਰਕਾਰ ਦੀਆਂ ਜਿਹੜੀਆਂ ਚਾਲਾਂ ਨੇ, ਠੀਕ ਆ, ਫੌਜ ਚ ਰਿਹਾ ਵਾਂ, ਲੇਕਿਨ ਭਾਵੁਕਤਾ ਵੀ ਇਨਸਾਨ ਚ ਹੁੰਦੀ ਆ, ਮੈਂ ਇਨਸਾਨ ਵੀ ਆ। ਜੋ ਸਰਕਾਰ ਦੇ ਅਧਿਕਾਰੀਆਂ ਨਾਲ ਮੇਰੀ ਗੱਲ ਹੋਈ, ਬੜੇ ਪੋਚੇ ਪਾਏ ਗਏ, ਪਰ ਮੈਂ ਇੱਕ ਹੀ ਗੱਲ ਦੱਸੀ ਸੀ ਕਿ ਜਿਹੜੀ ਛੋਟੇ ਬੱਚੇ ਨੇ ਆਖੀ ਆ ਨਾ, ਅਸੀਂ ਦੱਬਣ ਵਾਲੇ ਨਹੀਂ ਆ। ਸੋ ਠੀਕ ਆ, ਉਹਨਾਂ ਡੱਲੇਵਾਲ ਸਾਹਿਬ ਨੂੰ ਚੱਕ ਲਿਆ ਔਰ ਮੇਰੇ ਸਿਰ ਮੈਂ ਜ਼ਿੰਮੇਵਾਰੀ ਉਹ ਨਿਭਾਈ ਮੋਰਚੇ ਦੇ, ਜੋ ਵੀ ਮੈਨੂੰ ਉਹਨਾਂ ਨੇ ਦਿੱਤੀ। ਮੈਂ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ ਕਿ ਮੈਨੂੰ ਇਸ ਕਾਬਿਲ ਸਮਝਿਆ। ਮੈਂ ਰਾਤ ਹੀ ਡੱਲੇਵਾਲ ਸਾਹਿਬ ਨਾਲ ਬੜਾ ਕੋਈ ਇੱਕ ਘੰਟਾ ਗੱਲਬਾਤ ਚਲਾਈ,
ਲੰਘ ਜਾਓ ਭਾਜੀ, ਬਹੁਤ ਜਗ੍ਹਾ ਪਈ ਹੈ।
ਪਰ ਜਿਸ ਤਰ੍ਹਾਂ ਦੀ ਉਹਦੀ ਸ਼ਖਸੀਅਤ ਆ, ਜਿਸ ਤਰ੍ਹਾਂ ਦੀ ਉਹਦੀ ਸਮਝ ਆ, ਉਹਦੇ ਅੱਗੇ ਮੈਨੂੰ ਜਿਹੜਾ ਵਾ ਆਪਣੇ ਹਥਿਆਰ ਸੁੱਟਣੇ ਪਏ, ਕਿਉਂਕਿ ਮੈਂ ਬਿਲਕੁਲ ਭਾਵੁਕ ਹਾਂ। ਮੈਂ ਅੱਜ ਵੀ ਕਹਿਣਾ ਕਿ ਪਰਮਾਤਮਾ ਨਾ ਕਰੇ, ਮੇਰੀ ਪੂਰੀ ਕੋਸ਼ਿਸ਼ ਹੋਊਗੀ ਆਪਣੇ ਆਗੂਆਂ ਨਾਲ ਮਿਲ ਕੇ, ਕਿਸਾਨ ਮਜ਼ਦੂਰ ਮੋਰਚੇ ਨਾਲ ਮਿਲ ਕੇ, ਕਿ ਆਪਾਂ ਸਰਕਾਰ ਤੇ ਪ੍ਰੈਸ਼ਰ ਬਣਾ ਕੇ ਆਪਣੀਆਂ ਮੰਗਾਂ ਮਨਵਾ ਸਕੀਏ। ਲੇਕਿਨ ਫਿਰ ਵੀ ਜਿਹੜੀ ਉਹਨਾਂ ਗੱਲ ਆਖੀ ਆ ਕਿ ਸਵੇਰੇ ਇੱਕ ਵਾਰੀ ਆਇਆ ਸੀਗਾ ਕਿ ਤੇਰੀ ਵਾਰੀ ਖਤਮ ਹੋ ਗਈ ਆ, ਮੈਂ ਕਿਹਾ ਨਹੀਂ, ਮੇਰੀ ਵਾਰੀ ਖਤਮ ਨਹੀਂ ਹੋਊਗੀ, ਮੇਰਾ ਨੰਬਰ ਦੂਜਾ ਹੀ ਰਹੂਗਾ। ਜੋ ਪਹਿਲਾਂ ਆਪਾਂ ਐਲਾਨ ਕੀਤਾ ਸੀਗਾ ਕਿ ਅਗਰ ਸਾਡੇ ਤੋਂ ਸਾਡੇ ਆਗੂ ਸ਼ਹੀਦੀ ਪਾਈ ਜਾਂਦੇ ਨੇ ਤੇ ਅਗਲਾ ਨੰਬਰ ਆਊਗਾ, ਉਹ ਦੂਜਾ ਨੰਬਰ ਮੇਰਾ ਹੀ ਹੋਊਗਾ। ਔਰ ਐਸੇ ਸਟੇਜ ਤੇ ਮਿਲਾਂਗੇ ਅਗਰ ਮੌਕਾ ਮਿਲਿਆ। ਔਰ ਮੈਂ ਜਿੰਨੇ ਮੈਡੀਕਲ ਵਾਲੇ ਚੈੱਕਅਪ ਕਰਨ ਆਉਂਦੇ ਸੀ ਜਾਂ ਪੱਤਰਕਾਰ ਪੁੱਛਦੇ ਸੀ ਕਿ ਤੁਹਾਡਾ ਸਰੀਰ ਕਿਸ ਤਰ੍ਹਾਂ, ਤੁਹਾਡਾ ਵੇਟ ਬੜਾ ਘਟ ਰਿਹਾ, ਮੈਂ ਕਿਹਾ ਸੀ ਮੇਰਾ ਵੇਟ ਹੋ ਸਕਦਾ ਅਗਲੇ ਵੀਹ ਦਿਨ ਚ ਪੰਜਾਹ ਕਿਲੋ ਵੀ ਘਟ ਜਾਏ, ਲੇਕਿਨ ਮੇਰਾ ਹੌਸਲਾ ਨਹੀਂ ਘਟ ਸਕਦਾ।
ਸਤਿ ਸ੍ਰੀ ਅਕਾਲ।
ਮੇਰੇ ਹੌਸਲੇ ਜਿਹੜੇ ਆ ਉਹ ਓਨੇ ਬੁਲੰਦ ਨੇ ਜਿੰਨੇ ਛੱਬੀ ਨਵੰਬਰ ਨੂੰ ਸੀ ਜਾਂ ਜਦੋਂ ਇਹ ਫੈਸਲਾ ਲੈਣ ਦਾ ਆਪਾਂ ਤਹੱਈਆ ਕੀਤਾ ਸੀਗਾ। ਇਸ ਜਗ੍ਹਾ ਤੇ ਬੈਠਣ, ਲੇਕਿਨ ਜੋ ਮੋਰਚੇ ਦਾ ਫੈਸਲਾ ਵਾ ਉਹ ਮੰਨਣਾ ਪੈਂਦਾ। ਪਰ ਮੈਂ ਫਿਰ ਵੀ ਐਸਕੇਐਮ ਨੌਨ ਪੋਲੀਟੀਕਲ ਔਰ ਜਿੰਨੀ ਸੰਗਤ ਅੱਗੇ ਬੈਠੀ ਆ, ਇਹ ਤੁਹਾਡੇ ਨਾਲ ਵਾਅਦਾ ਕਰਦਾ, ਕਿਉਂਕਿ ਬਾਬੇ ਨਾਨਕ ਨੇ ਮੈਨੂੰ ਮਰਨ ਨਹੀਂ ਦਿੱਤਾ। ਇਸ ਨੌ ਮਹੀਨੇ ਦੇ ਅੰਦੋਲਨ ਵਿੱਚ ਮੇਰੇ ਚਾਰ ਪੰਜ ਐਕਸੀਡੈਂਟ ਹੋਏ,
ਵਾਹਿਗੁਰੂ।
ਦਿਨ ਭਰ ਗੱਡੀਆਂ ਚਲਾ ਚਲਾ ਕੇ ਨੀਂਦ ਦੇ ਵਿੱਚ, ਔਰ ਇਸ ਤਰ੍ਹਾਂ ਹੁੰਦਾ ਸੀਗਾ, ਇਸ ਤਰ੍ਹਾਂ ਟੋਂਗਾ ਮਾਰਦਾ ਸੀਗਾ ਕਿ ਉੱਠ ਜਾ, ਗੱਡੀ ਵੱਜ ਚੱਲੀ ਆ।